ਪ੍ਰਸ਼ਾਸਨ ਦੇ ਵੱਲੋਂ ਕੋਈ ਆਫੀਸਰ ਸਾਡੇ ਕੋਲ ਆਏ ਆ, ਅਸੀਂ ਉਹਨਾਂ ਦੀ ਗੱਲ ਸੁਣ ਲਈਏ। ਤੇ ਜੇ ਸਾਰੇ ਆਹ ਕਰ ਦੋ, ਕੱਲਾ ਕੱਲਾ ਕਿਹਦੀ ਗੱਲ ਮੰਨਾਂਗੇ ਤੇ ਕਿਹਦੀ ਗੱਲ ਦੇ ਆਖੇ ਲੱਗਾਂਗੇ? ਕਿਰਪਾ ਕਰਕੇ ਮੇਰੇ ਨੌਜਵਾਨਾਂ ਨੂੰ ਵੀ ਬੇਨਤੀ ਹੈ, ਥੋੜਾ ਪਿੱਛੇ ਹੋ ਜਾਈਏ, ਥੋੜਾ ਬੈਠ ਜਾਈਏ ਤੇ ਗੱਲਬਾਤ ਸੁਣ ਲੀਜੀਏ, ਫਿਰ ਕਰਦੇ। ਸੁਣੋ, ਸੁਣੋ,
ਪ੍ਰਸ਼ਾਸਨ ਦੇ ਨਾਲ ਉਹ ਗੱਲ ਸੁਣੋ, ਪ੍ਰਸ਼ਾਸਨ ਦੇ ਨਾਲ ਤੁਹਾਡੀ ਸਹਿਮਤੀ ਤੋਂ ਬਗੈਰ ਸਮਝੌਤਾ ਨਹੀਂ ਹੋਏਗਾ, ਪਰ ਸੁਣ ਤੇ ਲਓ।
ਸੁਣੋ, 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 ਏਡੀਸੀ ਸਾਹਿਬ।
ਹੁਣ ਪਿੱਛੇ ਲੈ ਜਾਨੂੰ।
ਜਿਹੜੇ ਧਰਨਾਕਾਰੀ ਬੈਠੇ ਹੋ, ਸਭ ਨੂੰ ਸਤਿ ਸ੍ਰੀ ਅਕਾਲ। ਦੇਖੋ, ਜਿਹੜੀ ਤੁਹਾਡੀ ਡਿਮਾਂਡ ਹੈ ਨਾ, ਸਾਨੂੰ ਇੱਕ ਤਾਂ ਪਹਿਲਾਂ ਡਿਮਾਂਡ ਚਾਰਟ ਦਿਓ ਆਪਦਾ, ਠੀਕ ਹੈ। ਦੂਜੀ ਗੱਲ, ਇਹ ਡੀ ਸਾਹਿਬ ਨੇ ਮੈਨੂੰ ਇਹ ਡਿਊਟੀ ਲਾਈ ਵੀ ਇੱਥੇ ਭੇਜਿਆ ਕਿ ਤੁਹਾਡੀ ਜਿਹੜੀ ਮੰਗ ਹੈ ਉਹ ਲਈ ਜਾਵੇ। ਜੇ ਉਹ ਤੁਸੀਂ ਕਹਿ ਰਹੇ ਹੋ ਤੁਹਾਡੀ ਡਿਮਾਂਡ, ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਤੁਸੀਂ ਆਪਾਂ ਚਾਹੁੰਦੇ ਕਿ ਵੀ ਚੌਂਕ ਦਾ ਨਾਂ ਰੱਖਣ ਵਾਸਤੇ, ਚੌਂਕ ਦਾ ਹਨਾ ਨਾਮ ਰੱਖਣ ਵਾਸਤੇ ਨਾ ਉਹ ਕਹਿ ਰਹੇ ਹੋ ਨਾ।
ਬੜੀ ਵੀਡੀਓ ਬਣਾਉਣੀ ਭਾਜੀ, ਉੱਠ ਜਾਓ ਭਾਜੀ, ਮੜ ਜਾਓ, ਉੱਠ ਜਾਓ, ਕੋਈ ਗੱਲ ਨਹੀਂ, ਖਲੋ ਜਾਓ, ਖਲੋ ਜਾਓ, ਖਲੋ ਜਾਓ।
ਸੁਣੋ ਯਾਰ, ਗੱਲ ਸੁਣੋ ਮੇਰੀ।
ਬਸ ਬਸ।
ਪਹਿਲੀ ਗੱਲ ਤਾਂ
ਬਸ ਸਾਇਲੈਂਟ ਰਹੋ, ਸਾਇਲੈਂਟ ਰਹੋ।
ਪਹਿਲਾਂ ਤਾਂ ਤੁਹਾਡੇ ਜਿਹੜੇ ਆਗੂ ਸਾਹਿਬਾਨ ਉਹਨਾਂ ਦੀ ਐਨਰਜੀ ਇਸੇ ਤਰ੍ਹਾਂ ਦੇ ਲੱਗ ਜਾਣੀ ਤੁਹਾਨੂੰ ਬਹਾਉਣ ਵਾਸਤੇ। ਤੁਸੀਂ ਇਹਨਾਂ ਦੀ ਸੁਣਦੇ ਹੀ ਨਹੀਂ ਯਾਰ, ਜਦੋਂ ਮੇਰੇ ਨਾਲ ਆ ਤੇ ਬਹਿ ਕੇ ਸੁਣ ਤਾਂ ਲਓ ਨਾ ਗੱਲ ਨੂੰ। ਦੂਜਾ ਦੇਖੋ, ਜਿਹੜੀ ਤੁਸੀਂ ਡਿਮਾਂਡ ਸਾਨੂੰ ਚਾਰਟ ਦਿਓ, ਤੁਸੀਂ ਆਪਣੇ ਤੌਰ ਤੇ ਕੋਈ ਜੇ ਕੋਈ ਆਇਡੈਂਟੀਫਾਈ ਕੀਤਾ ਵੀ ਆਹ ਚੌਂਕ ਦਾ ਰੱਖਣਾ ਚਾਹੁੰਦੇ ਆ, ਉਹਨੂੰ ਵਿਚਾਰਿਆ ਜਾਵੇ।
ਨਹੀਂ ਨਹੀਂ ਨਹੀਂ।
ਐਡਮ ਲੈਵਲ ਤੇ, ਸਰਕਾਰ ਲੈਵਲ ਤੋਂ ਚੀਜ਼ਾਂ ਜਿਹੜੀਆਂ ਕਈ ਡਿਸੀਜਨ ਲੈਣੇ ਹੁੰਦੇ ਨੇ, ਇਮੀਡੀਏਟ ਨਹੀਂ ਲਏ ਜਾ ਸਕਦੇ। ਤੁਸੀਂ ਸਾਨੂੰ ਡਿਮਾਂਡ ਦਿਓ, ਆਪਾਂ ਡੀ ਸਾਹਿਬ ਨਾਲ ਬੈਠ ਕੇ, ਤੁਸੀਂ ਆਪਦੀ ਕਮੇਟੀ ਨਾਲ ਬੈਠ ਕੇ ਉਹਨੂੰ ਵਿਚਾਰਦੇ ਹਾਂ ਉਸ ਚੀਜ਼ ਨੂੰ। ਇਹ ਚੀਜ਼ ਜਿਹੜੀ ਅਸੀਂ ਮੰਗ ਕਰ ਰਹੇ ਹਾਂ, ਸਾਡਾ ਇਹ ਨਾ ਰੱਖੋ ਜਾਂ ਜੋ ਵੀ ਤੁਸੀਂ ਕਹਿ ਰਹੇ ਹੋ। ਹੁਣ ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਕੀ, ਚਲੋ ਸਾਨੂੰ ਡਿਮਾਂਡ ਜਿਹੜੀ ਉਹ ਪਹਿਲਾਂ ਲਿਖ ਕੇ ਦਿਓ, ਸਾਨੂੰ ਦਿਓ ਉਹ।
ਚੁੱਪ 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 ਚੁੱਪ।
ਇੱਕ ਜਣਾ, ਇੱਕ ਜਣਾ ਗੱਲ ਕਰੋ।
ਇਹਨੂੰ ਲਿਆ ਜਾਣਾ, ਇੱਧਰ ਆ, ਇੱਧਰ ਆ।
ਗੱਲ ਕਰੋ, ਕਰੋ, ਕਰੋ।
ਅਫਸਰ ਸਾਹਿਬ, ਤੁਹਾਨੂੰ ਬੇਨਤੀ ਆ ਕਿ ਵੇਖੋ, ਡਿਮਾਂਡ ਦੱਸਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ। ਇਹ ਮੰਗ ਬੜੇ ਮੰਗ ਪੱਤਰ ਗਏ ਨੇ ਔਰ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਹੋਰ ਤਰੀਕਿਆਂ ਦੇ ਨਾਲ ਵੀ ਜਾਣਦੇ ਜੇ, ਡੀਸੀ ਸਾਹਿਬ ਖੁਦ ਜਾਣਦੇ ਨੇ। ਆਪਾਂ ਕਈ ਵਾਰੀ ਡੀਸੀ ਸਾਹਿਬ ਨਿਆਣੇ ਨਹੀਂ ਹੈਗੇ, ਸਾਰਾ ਪਤਾ ਕਿੰਨੀ ਵਾਰੀ ਸਾਡੇ ਮਾਰੇ।
ਦੂਜੀ ਗੱਲ, ਜਿਹੜੀ ਕਮੇਟੀ ਘਰ ਵੱਲੋਂ ਗੱਲ ਅੜੀ ਹੋਈ ਸੀ, ਉਹ ਡੀਸੀ ਸਾਹਿਬ ਕੋਲ ਪਹੁੰਚ ਗਈ ਆ ਰਿਪੋਰਟ। ਉਹ ਰਿਪੋਰਟ 7 ਦਿਨ ਦੇ ਵਿੱਚ ਪੇਸ਼ ਕਰਨੀ ਸੀ, ਉਹਨੂੰ ਤਾਂ 7 ਮਹੀਨੇ ਲੱਗ ਗਏ ਆ। ਤੇ ਡੀਸੀ ਸਾਹਿਬ ਨੂੰ ਸਾਰਾ ਪਤਾ, ਸਾਰੇ ਬੰਦੇ ਬਾਰ-ਬਾਰ ਮੰਗ ਪੱਤਰ ਦੇਣ ਜਾਂਦੇ ਰਹੇ। ਹੁਣ ਕੋਈ ਮੰਗ ਪੱਤਰ ਨਹੀਂ ਦੇਣਾ, ਅਸੀਂ ਚੌਂਕ ਬਣਾਉਣਾ ਜੇ। ਉੱਥੇ ਸਲੀਬ ਇੱਕ ਮਿੰਟ ਯਾਰ, ਓਏ ਇੱਕ ਮਿੰਟ।
ਗੱਲ ਕਰਨ ਦੋ।
ਐਨਓਸੀ ਸਾਡੇ ਕੋਲ ਸਾਰੀਆਂ ਹੈਗੀਆਂ ਜੇ। ਸਾਡੇ ਤੋਂ ਇਲਾਵਾ ਜੇ ਕਿਸੇ ਹੋਰ ਬੰਦੇ ਨੇ ਚੌਂਕ ਬਣਾਇਆ, ਉਹਨਾਂ ਕੋਲ ਐਨਓਸੀ ਹੈਗੀਆਂ ਤਾਂ ਸਾਨੂੰ ਦੱਸ ਦਿਓ, ਅਸੀਂ ਨਹੀਂ ਕਰਾਂਗੇ। ਪਰ ਸਾਡੇ ਕੋਲ ਡਾਕੂਮੈਂਟ ਸਾਰੇ ਜੇ, ਅਸੀਂ ਜੇ ਨਹੀਂ ਮਿਲੇਗਾ ਫਿਰ ਕਾਨੂੰਨੀ ਲੜਾਂਗੇ। ਇਹ ਮਿੰਤੀ ਹੋਈ ਜੇ, ਫੋਟੋਆਂ ਸਾਡੇ ਕੋਲ ਹੈਗੀਆਂ। ਐਨਓਸੀ ਪੀਡਬਲਯੂਡੀ ਦੀ ਮਿੰਤੀ ਐਨਓਸੀ ਸਾਡੇ ਕੋਲ ਹੈਗੀ ਜੇ। ਕਮੇਟੀ ਘਰ ਦੇ ਪ੍ਰਧਾਨ ਨੇ ਐਨਓਸੀ ਆਪਣਾ ਮਤਾ ਪਾ ਕੇ ਭੇਜ ਦਿੱਤੀ ਆ, ਠੀਕ ਆ। ਰੋਡ ਐਂਡ ਸੇਫਟੀ ਉਹ ਤੁਸੀਂ ਕਹਿੰਦੇ ਦੱਸਿਆ ਨਹੀਂ ਆ, ਪਰ ਡੀਸੀ ਦੀ ਰਿਪੋਰਟ ਤੇ ਤੁਸੀਂ ਰਿਪੋਰਟ ਬਣਾ ਕੇ ਭੇਜੀ ਆ, ਪਰ ਡੀਸੀ ਸਾਹਿਬ ਨੂੰ ਪਤਾ ਹੀ ਨਹੀਂ ਹੈਗਾ। ਇਹ ਗੱਲ
ਬੇਟਾ।
ਚੌਂਕ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਤੁਹਾਨੂੰ ਪਸੰਦ ਆ, ਮਿੰਤੀ ਇਸ ਚੌਂਕ ਦੀ ਹੋਈ ਆ, ਇਸੇ ਚੌਂਕ ਤੇ ਸਲੀਬ ਲੱਗੂਗੀ। ਮੰਗਣੀ ਜਾਈ ਬਾਰ-ਬਾਰ ਦੇਣੀ, ਡੀਸੀ ਸਾਹਿਬ ਇੱਥੇ ਆਏ ਨਾ, ਉਹਦਾ ਉਦਘਾਟਨ ਕਰ ਜਾਣ, ਉਹਦਾ ਨੀਂਹ ਪੱਥਰ ਰੱਖ ਜਾਣ, ਸਾਨੂੰ ਚੌਂਕ ਮਿਲ ਗਿਆ।
ਇੱਕ ਮਿੰਟ, ਮੇਰੀ ਬੇਨਤੀ ਆ, ਇੱਕ ਤੇ ਸਭ ਤੋਂ ਪਹਿਲਾਂ ਆਪਾਂ ਨਾ ਏਕਤਾ ਦਾ ਸਬੂਤ ਦਈਏ। ਸਭ ਤੋਂ ਵੱਡੀ ਕਮੀ ਅੱਜ ਮੈਨੂੰ ਇਹ ਲੱਗ ਰਹੀ ਆ ਕਿ ਅਸੀਂ ਇੱਕ ਦੂਜੇ ਦੀ ਗੱਲ ਹੀ ਨਹੀਂ ਸੁਣ ਰਹੇ। ਯਾਰ, ਆਪਾਂ ਨਾ ਆਹ ਲੀਡਰ ਨੇ ਸਾਰੇ ਇਕੱਠੇ ਹੋਏ ਨੇ, ਤੁਸੀਂ ਸਾਰੇ ਉਹਨਾਂ ਦੇ ਪਿੱਛੇ ਆਏ ਹੋ।
ਚੁੱਪ ਕਰੋ, ਚੁੱਪ ਕਰੋ, ਬਸ ਕਰੋ ਬਾਕੀ।
ਸਾਡੀ ਬੈਠ ਜਾਓ, ਬੈਠ ਜਾਓ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਲੱਗਾ ਭਰਾਵਾਂ ਦਾ, ਬੜੀ ਜਲਦੀ ਤੁਸੀਂ
ਓਏ ਮੂੰਹ ਤੋਂ ਲੜਾ
ਬਹੁਤ ਵਧੀਆ ਲੱਗਾ।
ਕਵਰ ਨਾ ਬਹਿ ਜਾਣਾ।
ਸੁਣੋ, ਹੁਣ ਮੇਰੀ ਗੱਲ ਸੁਣੋ, ਆਪਾਂ ਨਾ ਇੱਕ ਮਿੰਟ ਹੁਣ ਗੱਲ ਸੁਣ ਲਈਏ, ਆਪਾਂ ਖਤਮ ਕਰੀਏ ਗੱਲ ਨੂੰ।
ਮੈਂ ਹੈਗਾ ਇੱਥੇ।
ਇੰਨਾ ਸਮਾਂ ਨਹੀਂ ਅਸੀਂ ਦੇਣਾ। ਬੜੇ ਚਿਰ ਤੋਂ ਮੰਗਾਂ ਦਿੱਤੀਆਂ, ਸਟੀਫਨ ਵੀਰ ਨੇ ਬੜਾ ਸੋਹਣਾ ਬੋਲ ਕੇ ਦੱਸਤਾ। ਸਾਡੀ ਪੂਰੀ ਲੀਡਰਸ਼ਿਪ ਆਈ ਆ, ਪ੍ਰਸ਼ਾਸਨ ਵੀ ਬੈਠਾ ਵਾ। ਅਕਸਰ ਸਾਡੇ ਨਾਲ ਇਦਾਂ ਹੀ ਹੁੰਦਾ ਕਿ ਅਸੀਂ ਸੜਕਾਂ ਤੇ ਉਤਰਦੇ ਆ, ਪ੍ਰਸ਼ਾਸਨ ਸਾਨੂੰ ਲੋਲੀਪੌਪ ਦਿੰਦਾ ਤੇ ਅਸੀਂ ਲੈ ਕੇ ਚੱਲ ਜਾਂਦੇ ਹਾਂ, ਪਰ ਅੱਜ ਨਹੀਂ ਜਾਣਾ। ਅੱਜ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਅਸੀਂ ਕਿਸੇ ਨੇ ਕੋਈ ਹੱਲਾ ਗੁੱਲਾ ਨਹੀਂ ਕਰਨਾ, ਕਿਸੇ ਨੇ ਕੋਈ ਗਲਤ ਸ਼ਬਦ ਨਹੀਂ ਬੋਲਣਾ।
ਐਵੇਂ।
ਦੇਖੋ, ਲੜਾਈ ਜਿਹੜੀ ਹੈ ਨਾ, ਅੰਨਾ ਹਜ਼ਾਰੇ ਨੇ ਅੰਦੋਲਨ ਨੂੰ ਲੜਿਆ ਤੇ ਅੱਜ ਤੱਕ ਕਾਂਗਰਸ ਭੁਗਤ ਰਹੀ ਹੈ ਸੈਂਟਰ 'ਚ ਸ਼ਾਂਤੀ ਦੇ ਨਾਲ, ਹਨਾ। ਉਹਨੇ ਕੋਈ ਰੌਲਾ ਨਹੀਂ ਪਾਇਆ, ਕੋਈ ਉਹਨੇ ਗੁੱਸੇ ਵਾਲੀ ਸਪੀਚ ਨਹੀਂ ਦਿੱਤੀ, ਉਹ ਗੁੰਮ ਰਹਿ ਗਈ, ਚੁੱਪ ਰਹਿ ਕਾਂਗਰਸ ਦੀਆਂ ਧੱਕੀਆਂ ਲਾ ਗਿਆ। ਆਪਾਂ ਸਾਰੇ ਹੀ ਸੂਝਵਾਨ ਆ, ਸਾਨੂੰ ਚਾਹੀਦਾ ਕੀ ਆ? ਚੌਂਕ। ਤੇ ਆ ਕੀ ਸਾਡੇ ਹੱਥ 'ਚ? ਤੇ ਨਾਲ ਕੀ ਚਾਹੀਦਾ? ਕਹੀ। ਠੀਕ ਹੈ, ਨਾਲ ਕੀ ਚਾਹੀਦਾ? ਕਹੀ। ਤੇ ਐਸਡੀਐਮ ਸਾਹਿਬ, ਬੇਨਤੀ ਹੈ ਤੁਹਾਡੇ ਅੱਗੇ, ਆ ਪ੍ਰਭੂ ਯਿਸੂ ਮਸੀਹ ਜਿਨ੍ਹਾਂ ਨੇ ਇਹਨੂੰ ਚੁੱਕ ਕੇ ਸਾਰੇ ਜਗਤ ਦੇ ਲਈ ਕੀਤਾ ਸੀ ਨਾ, ਤੇ ਅੱਜ ਇਹ ਗੱਡਦੇ ਲੱਗੇ ਜੀ ਚੌਂਕ। ਤੇ ਨਾ ਤੁਸੀਂ ਦੇ ਦਿਓ, ਕੀ ਦੇਣਾ ਸਾਡਾ ਕੋਈ ਨਹੀਂ। ਅਸੀਂ ਇੱਕ ਮਿੰਟ, ਐਸਡੀਐਮ ਸਾਹਿਬ ਗੱਲ ਕਰਨਾ ਚਾਹੁੰਦੇ। ਬਹਿ ਜਾਓ, ਬਹਿ ਜਾਓ, ਕੋਈ ਨਹੀਂ।
ਬੈਠੋ, ਹੌਸਲਾ ਰੱਖੋ, ਹੌਸਲਾ ਰੱਖੋ, ਕੱਢ ਕੇ ਜਾਵਾਂਗੇ, ਕੱਢ ਕੇ ਜਾਵਾਂਗੇ।
ਅਸੀਂ ਗੱਲ ਸੁਣ ਕੇ ਸਾਰੇ
ਆਰਾਮ ਨਾਲ ਬੈਠੋ, ਆਰਾਮ ਨਾਲ ਬੈਠੋ, ਕੋਈ ਗੱਲ ਸੁਣ ਕੇ ਸੁਣੋ, ਸੁਣੋ, ਸੁਣੋ।
ਐ ਨਾ ਦੇਖੋ, ਆਪਾਂ ਹੈਲੋ, ਜਿਹੜੇ ਤੁਹਾਡੇ ਨਾ ਜਿਹੜੀ 5 ਵਜੇ ਜੇ ਤੁਹਾਡੀ ਕਮੇਟੀ ਹੈ ਤਾਂ ਆਪਾਂ ਹੁਣ ਜਾ ਕੇ ਡੀ ਸਾਹਿਬ ਨਾਲ ਗੱਲ ਕਰ ਲੈਣੇ, ਆਪਾਂ ਉੱਥੇ ਡਿਸਾਈਡ ਕਰਾ ਲੈਣੇ, ਆਪਾਂ ਚੱਲਦੇ
ਇੱਥੇ ਆਓ।
ਆ ਬੇਨਤੀ ਆ ਫੜ ਕੇ ਆ ਤੁਹਾਡਾ ਸਟਾਫ ਇੱਥੇ ਖੜਾ ਜੇ। ਡੀਸੀ ਸਾਹਿਬ,
ਸਾਡੇ ਧਰਮ ਦਾ।
ਬਾਬਾ ਤੁਸੀਂ ਡਾਂਗਾ ਫੜ ਕੇ ਓਏ ਓਏ ਓਏ, ਕੁਝ ਨਹੀਂ ਕਰਨਾ, ਗਲਤ ਨਹੀਂ ਕੰਮ ਕਰਨਾ, ਗਲਤ ਕੰਮ ਨਹੀਂ ਕਰਨਾ। ਹੋ ਗਿਆ ਬਸ ਹੁਣ।
ਬੰਦ ਕਰਾਓ ਰਸਤਾ ਪਹਿਲੇ, ਰਸਤਾ ਬੰਦ।
ਇੱਥੇ ਗੱਡੋ ਗੱਡੋ।
ਉਹ ਭਾਲੇ
ਮਹਾਰਾਜ ਵਾਲ ਵੀਰ ਦੇ ਉਹ ਠੀਕ ਆ।
ਓਏ ਜਾਓ। ਰੋਡ ਬੰਦ ਕਰ ਦੋ, ਰੋਡ ਬੰਦ ਕਰੋ।
ਕਿੱਥੇ ਲਾਉਣੀ ਆ? ਕਿੱਥੇ ਲਾਉਣੀ ਆ?
ਲਾਤੀ ਆ, ਲਾਤੀ ਆ,
ਬਸ ਠੀਕ ਆ।
ਉਹ ਲਾ ਦੋ ਇੱਥੇ ਕੋਈ ਪੁੱਟ। ਉਹ ਲਾਤੀ ਆ, ਲਾਤੀ ਆ, ਲਾਤੀ ਆ, ਲਾਤੀ ਆ। ਲਾਓ ਯਾਰ, ਠੀਕ ਆ।
ਬੰਦ ਕਰੋ, ਉਧਰ ਦੇ ਬੰਦ ਕਰੋ, ਚਲੋ।
ਬਸ ਬਸ ਬਸ।
ਅਸੀਂ ਤੁਹਾਡੇ ਨਾਲ ਆ, ਅਸੀਂ ਕੋਈ
ਤਿੰਨ ਉਹਦੇ ਵਿੱਚ ਲਿਖਿਆ ਚੌਂਕ ਆ, ਇੱਕ ਲਾ ਦੋ, ਤਿੰਨ ਚੌਂਕ ਆ। ਵੇਖੋ ਮੇਰੇ ਕੋਲ ਪਈ ਰਿਪੋਰਟ ਆ, ਵੇਖੋ ਤਿੰਨ ਚੌਂਕ ਲਿਖੇ।
ਚੌਂਕ 'ਚ, ਚੌਂਕ 'ਚ ਭਾਜੀ, ਚੌਂਕ 'ਚ ਰੱਖੋ, ਚੌਂਕ 'ਚ। ਆਪਾਂ ਨਹੀਂ ਧਰਨੇ ਮਾਰਨੇ, ਇੱਥੇ ਰੱਖਣਾ ਵਾ। ਯਾਰ ਭਾਈ ਤੱਕ
ਸਾਹਿਬ, ਇਹ ਸਾਡਾ ਧਾਰਮਿਕ ਚਿੰਨ੍ਹ, ਕੈਮਰੇ ਲੱਗੇ ਹੋਏ ਨੇ।
ਟੱਕਰਨ ਦੇ ਹੀ ਅੱਗੇ ਆਣ ਕੇ। ਭਾਈ ਇੱਕ ਮਿੰਟ ਫੜੋ ਕੋਈ ਤਸਮਾ ਬੰਨਣਾ ਮੈਨੂੰ।
ਭਾਜੀ 10 ਕਿਸਾਨ ਬੈਠੇ ਹੁੰਦੇ ਆ 10, ਉੱਥੇ ਨਾ ਡੀਸੀ ਛੱਡ ਕੇ ਨਾ ਤੁਹਾਡਾ ਚੀਫ ਸੈਕਟਰੀ ਚਾਹੀਦਾ।
ਆਓ, ਕਿੱਥੇ ਰੱਖਣੀ ਆ? ਕਿੱਥੇ ਰੱਖਣਾ ਭਾਜੀ, ਕਿੱਥੇ ਰੱਖਣਾ ਵਾ? ਅਬ ਰੱਖਦਾ ਵਾ, ਲਿਆਓ ਉਹਨੂੰ ਤਾਂ ਕਰੀਏ।
ਜੇ ਤੁਸੀਂ ਵੇਖੋ, ਆਪਾਂ ਤੁਹਾਡੇ ਨਾਲ ਸਹਿਮਤ ਹਾਂ, ਜੇ ਇਹਦੀ ਅਦਲਾ ਬਦਲੀ ਕਰਨੀ ਆ, ਡੀਸੀ ਸਾਹਿਬ ਨੂੰ ਸੱਦ ਲਓ, ਜਿੱਥੇ ਆਉਣਾ ਉੱਧਰ ਬੈਠੋ ਸਾਈਡ ਤੇ। ਜਵਾਨ ਸਾਹਿਬ ਇੱਧਰ ਆਓ, ਸਾਈਡ ਤੇ।
ਸਲੀਮ ਲਿਆਓ ਵੱਡੀ।
ਸੜਕ ਤੇ ਬੈਠੋ, ਆ ਜਾਓ, ਆ ਜਾਓ, ਇੱਧਰ ਆਓ।
ਲਾਈਵ ਕਰਦਾ।